ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਅਤੇ ਡਾਇਰੈਕਟਰ ਸਿਹਤ ਅਤੇ ਪਰਿਵਾਰ ਭਲਾਈ ਵਿਭਾਗ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਿਵਲ ਸਰਜਨ ਮਲੇਰਕੋਟਲਾ ਡਾਕਟਰ ਸੰਜੇ ਗੋਇਲ ਵੱਲੋਂ C H C ਅਹਿਮਦਗੜ੍ਹ ਦਾ ਅਚਨਚੇਤ ਨਿਰੀਖਣ ਕੀਤਾ ਗਿਆ। ਇਸ ਮੌਕੇ ਉਹਨਾਂ ਵੱਲੋਂ ਮਰੀਜ਼ਾਂ ਦੇ ਨਾਲ ਸਰਕਾਰ ਵੱਲੋਂ ਦਿੱਤੀਆਂ ਜਾਣ ਵਾਲੀਆਂ ਮੁਫਤ ਸਿਹਤ ਸਹੂਲਤਾਂ ਅਤੇ ਹਸਪਤਾਲ ਦੇ ਸਟਾਫ ਵੱਲੋਂ ਕੀਤੇ ਜਾ ਰਹੇ ਇਲਾਜ ਬਾਰੇ ਗੱਲਬਾਤ ਕੀਤੀ ਅਤੇ ਹਸਪਤਾਲ ਵੱਲੋਂ ਮਰੀਜ਼ਾਂ ਦੇ ਇਲਾਜ ਲਈ ਕੀਤੇ ਗਏ ਸਾਰੇ ਪ੍ਰਬੰਧਾਂ ਨੂੰ ਵੇਖਿਆ ਗਿਆ।
ਮੈਂ ਸਿਵਲ ਸਰਜਨ ਮਲੇਰਕੋਟਲਾ ਅੱਜ C S C ਅਹਿਮਦਗੜ੍ਹ ਵਿਖੇ ਸਪੋਰਟਿਵ ਸੁਪਰਵਿਜ਼ਨ ਵਾਸਤੇ ਆਏ ਸੀ। ਇੱਥੇ ਪੂਰੇ ਹਸਪਤਾਲ ਦਾ ਦੌਰਾ ਕੀਤਾ। ਸਾਰੇ ਕਰਮਚਾਰੀ ਜਿਹੜੇ ਹਾਜ਼ਰ ਹੈ ਤੇ ਉਹ ਆਪਣੀ ਆਪਣੀ ਜਗ੍ਹਾ ਤੇ ਆਪਣਾ ਕੰਮ ਜਿਹੜਾ ਹੈਗਾ ਦਿਲ ਲਗਾ ਕੇ ਠੀਕ ਕਰ ਰਹੇ ਨੇ ਤੇ ਕੁਝ ਸੁਝਾਅ ਦਿੱਤੇ ਨੇ ਜਿਸ ਦੇ ਨਾਲ ਕਿ C S C ਅਹਿਮਦਗੜ੍ਹ ਦਾ ਕੰਮ ਹੋਰ ਬੈਟਰ ਹੋ ਸਕਦਾ ਹੈ। ਡਾਕਟਰ ਸਾਹਿਬ ਨੂੰ ਅ, ਡਾਕਟਰ ਸਾਹਿਬ ਦੀ ਸਲਾਹ ਦੇ ਨਾਲ ਜਿਹੜੇ ਡਾਕਟਰ ਇੱਥੇ ਹਾਜ਼ਰ ਹੈਗੇ ਆ, ਉਹਨਾਂ ਨੂੰ ਸਲਾਹ ਦਿੱਤੀ ਹੈ ਵੀ ਇੰਡੋਰ ਐਡਮਿਸ਼ਨਾਂ ਵਧਾਈਆਂ ਜਾਣ ਤਾਂ ਜੋ ਇੱਥੇ ਯੂਜ਼ੁਅਲ ਚਾਰਜੇਸ ਹੋਰ ਕ੍ਰੀਏਟ ਹੋ ਸਕਣ ਅ, ਤੇ ਜਿਹੜਾ ਇਹਦਾ C S C ਦਾ ਕੰਮ ਹੈ ਹੋਰ ਵਧੀਆ ਤਰੀਕੇ ਨਾਲ ਜਿਹੜਾ ਚੱਲ ਸਕੇ।
प्रॉपर्टी बेचने और खरीदने के लिए संपर्क करें फेयर डील प्रॉपर्टीज।